ਬੁੜਾਪੇ 'ਚ ਔਲਾਦ ਮਾਂ-ਪਿਓ ਨੂੰ ਪਰਾਇਆ ਕਿਉਂ ਕਰ ਦਿੰਦੀ ਹੈ? ਦੋਸਤੋ, ਇਹ ਕਹਾਣੀ ਇੱਕ ਨਿਕੰਮੇ ਪੁੱਤ ਦੀ ਹੈ ਜੋ ਪਰਦੇਸ ਜਾ ਕੇ ਆਪਣੀ ਬੁੱਢੀ ਮਾਂ ਦੀ ਖਬਰ ਤੱਕ ਨਹੀਂ ਲੈਂਦਾ। ਮੈਂ ਸੋਚਦੀ ਹਾਂ ਕਿ ਹੇ ਭਗਵਾਨ, ਜੋ ਔਲਾਦ ਮਾਂ-ਪਿਓ ਨੂੰ ਹੀ ਭੁੱਲ ਜਾਵੇ, ਇਹੋ ਜਿਹੀ ਔਲਾਦ ਦਿੰਦਾ ਹੀ ਕਿਉਂ ਹੈ? ਕੀ ਮਾਂ-ਪਿਓ ਇਹੀ ਦਿਨ ਦੇਖਣ ਲਈ ਔਲਾਦ ਨੂੰ ਪਾਲਦੇ ਪੋਸਦੇ ਹਨ ਕਿ ਵੱਡਾ ਹੋ ਕੇ ਦੌਲਤ ਸ਼ੋਹਰਤ ਦੇ ਚੱਕਰ 'ਚ ਉਹ ਗੁੰਮ ਹੋ ਜਾਵੇ ਤੇ ਮਾਪਿਆਂ ਨੂੰ ਬੇਸਹਾਰਾ ਬਣਾ ਦੇਵੇ, ਉਹਨਾਂ ਦੀਆਂ ਉਮੀਦਾਂ, ਉਹਨਾਂ ਦੀਆਂ ਖੁਸ਼ੀਆਂ ਦੀ ਬਲੀ ਚੜ੍ਹਾ ਦੇਵੇ? ਤਾਂ ਇਹੋ ਜਿਹੀ ਔਲਾਦ ਨੂੰ ਭਲਾ ਲੋਕ ਜਨਮ ਕਿਉਂ ਦੇਣਾ ਚਾਹੁਣਗੇ? ਦੋਸਤੋ, ਕਿਸੇ ਸ਼ਹਿਰ 'ਚ ਇੱਕ ਬੁੱਢੀ ਵਿਧਵਾ ਮਾਂ ਰਹਿੰਦੀ ਸੀ। ਉਸਦੇ ਤਿੰਨ ਬੱਚੇ ਸੀ। ਧੀ ਸੀ ਜਿਸ ਦਾ ਵਿਆਹ ਹੋ ਚੁੱਕਿਆ ਸੀ। ਛੋਟੇ ਪੁੱਤ ਦਾ ਲੀਵਰ ਖਰਾਬ ਹੋਣ ਕਰਕੇ ਉਸ ਦੀ ਮੌਤ ਹੋ ਚੁੱਕੀ ਸੀ। ਹੁਣ ਬੁੱਢੀ ਮਾਂ ਨੂੰ ਆਪਣੇ ਵੱਡੇ ਪੁੱਤ ਤੋਂ ਹੀ ਆਸ ਸੀ, ਉਸ ਦੀ ਉਮੀਦ ਸੀ, ਉਸ ਦੀ ਸਲਾਮਤੀ ਦੀ ਉਹ ਹਰ ਦਿਨ ਰਾਤ ਦੁਆ ਕਰਦੀ ਸੀ। ਇਹੀ ਉਸ ਦੀ ਜ਼ਿੰਦਗੀ ਸੀ। ਬੁੱਢੀ ਮਾਂ ਦੀਆਂ ਅੱਖਾਂ 'ਚ ਮੋਤੀਆ ਬਿੰਦ ਦੀ ਸ਼ਿਕਾਇਤ ਸੀ। ਬੇਟਾ ਮਾਂ ਨੂੰ ਜਲਦੀ ਹੀ ਠੀਕ ਕਰਵਾਉਣ ਦੀ ਗੱਲ ਕਹਿ ਕੇ ਦਿੱਲੀ ਚਲਾ ਗਿਆ। ਬੁੱਢੀ ਮਾਂ ਸ਼ਹਿਰ 'ਚ ਇੱਕ ਘਰ 'ਚ ਚੁੱਲ੍ਹਾ ਚੌਂਕਾ ਤੇ ਝਾੜੂ ਪੋਚਾ ਕਰਦੀ ਸੀ। ਉਸ ਘਰ ਦੀ ਮਾਲਕਣ ਦਾ ਨਾਮ ਸ਼ਾਲਿਨੀ ਸੀ। ਸ਼ਾਲਿਨੀ ਬਹੁਤ ਹੀ ਚੰਗੇ ਵਿਚਾਰਾਂ ਵਾਲੀ ਔਰਤ ਸੀ। ਬੁੱਢੀ ਮਾਂ ਸ਼ਾਲਿਨੀ ਦੇ ਘਰ ਦਾ ਕੰਮ ਕਰਨ ਜਾਇਆ ਕਰਦੀ ਸੀ। ਹਾਲਾਂਕਿ ਉਹਨਾਂ ਦੀ ਸਰੀਰਕ ਹਾਲਤ ਇਹੋ ਜਿਹੀ ਨਹੀਂ ਸੀ ਕਿ ਉਹ ਲੋਕਾਂ ਦੇ ਘਰਾਂ 'ਚ ਕੰਮ ਕਰ ਸਕੇ, ਫਿਰ ਵੀ ਸਮਾਂ ਕੱਟਣ ਲਈ ਤੇ ਢਿੱਡ ਦੀ ਅੱਗ ਨੂੰ ਸ਼ਾਂਤ ਕਰਨ ਲਈ ਉਸ ਨੂੰ ਇਸ ਤਰ੍ਹਾਂ ਕਰਨਾ ਪੈਂਦਾ ਸੀ। ਪੁੱਤ ਨੂੰ ਦਿੱਲੀ ਗਏ ਲਗਭਗ 2 ਸਾਲ ਬੀਤ ਚੁੱਕੇ ਸੀ, ਪਰ ਹਾਲੇ ਤੱਕ ਨਾ ਤਾਂ ਉਹ ਵਾਪਸ ਘਰ ਆਇਆ ਸੀ ਤੇ ਨਾ ਹੀ ਉਸਨੇ ਆਪਣੀ ਮਾਂ ਦੀ ਖਬਰ ਲਈ ਸੀ। ਮਾਂ ਉਸਦੇ ਵਾਪਸ ਆਉਣ ਦੀ ਉਮੀਦ ਲਗਾ ਕੇ ਬੈਠੀ ਸੀ। ਇੱਕ ਦਿਨ ਜਦ ਦੀਵਾਲੀ ਦਾ ਦਿਨ ਆਇਆ ਤਾਂ ਬੁੱਢੀ ਮਾਂ ਆਪਣੀ ਮਾਲਕਨ ਸ਼ਾਲਿਨੀ ਦੇ ਘਰ ਪਹੁੰਚ ਗਈ। ਉਸ ਦੀ ਹਾਲਤ ਨੂੰ ਦੇਖਦੇ ਹੋਏ ਸ਼ਾਲਿਨੀ ਨੇ ਉਸ ਨੂੰ ਕੰਮ ਤੇ ਨਾ ਆਉਣ ਲਈ ਕਿਹਾ ਸੀ। ਉਸਨੇ ਇੱਕ ਹੋਰ ਨੌਕਰਾਨੀ ਰੱਖ ਲਈ ਸੀ, ਪਰ ਬੁੱਢੀ ਮਾਂ ਫਿਰ ਵੀ ਉਹਨਾਂ ਦੇ ਘਰ ਪਹੁੰਚ ਜਾਂਦੀ ਸੀ। ਸ਼ਾਲਿਨੀ ਵੀ ਬੁੱਢੀ ਮਾਂ ਨੂੰ ਸਾਫ਼ ਮਨ੍ਹਾ ਕਰਕੇ ਉਸ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ, ਪਰ ਅੱਜ ਤਾਂ ਦੀਵਾਲੀ ਸੀ। ਉਸਨੇ ਅੱਜ ਦੂਜੇ ਨੌਕਰਾਂ ਦੀ ਛੁੱਟੀ ਕਰ ਰੱਖੀ ਸੀ। ਫਿਰ ਵੀ ਅੱਜ ਬੁੱਢੀ ਮਾਂ ਨੂੰ ਆਪਣੇ ਘਰ ਆਇਆ ਦੇਖ ਸ਼ਾਲਿਨੀ ਨੇ ਉਸ ਨੂੰ ਕਿਹਾ, ਮਾਂ ਜੀ, ਅੱਜ ਤੁਸੀਂ ਘਰ ਰਹਿ ਕੇ ਆਰਾਮ ਕਰਨਾ ਸੀ, ਇੱਥੇ ਆਉਣ ਦੀ ਤਕਲੀਫ ਕਿਉਂ ਕੀਤੀ? ਘਰ ਦੀ ਸਾਫ਼ ਸਫਾਈ ਦਾ ਕੰਮ ਤਾਂ ਪਹਿਲਾਂ ਹੀ ਹੋ ਚੁੱਕਿਆ ਹੈ। ਬੁੱਢੀ ਮਾਂ ਨੇ ਕਿਹਾ, ਘਰੇ ਬੈਠੇ ਬੈਠੇ ਮੈਂ ਬੋਰ ਹੋ ਰਹੀ ਸੀ, ਇਸ ਲਈ ਸੋਚਿਆ ਕਿ ਥੋੜ੍ਹਾ ਬਹੁਤ ਤੁਹਾਡਾ ਹੀ ਹੱਥ ਵਟਾ ਦੇਵਾਂਗੀ ਤੇ ਸੋਚਿਆ ਕਿ ਅੱਜ ਦੀਵਾਲੀ ਹੈ ਤੇ ਮੇਰਾ ਪੁੱਤ ਮੇਰਾ ਹਾਲ ਜਾਣਨ ਲਈ ਫੋਨ ਕਰ ਸਕਦਾ ਹੈ। ਮੈਨੂੰ ਪੂਰੀ ਉਮੀਦ ਹੈ ਕਿ ਅੱਜ ਮੇਰਾ ਪੁੱਤ ਮੈਨੂੰ ਫੋਨ ਜ਼ਰੂਰ ਕਰੇਗਾ। ਸ਼ਾਲਿਨੀ ਬੁੱਢੀ ਮਾਂ ਨੂੰ ਘਰ ਵਾਪਸ ਭੇਜ ਕੇ ਨਿਰਾਸ਼ ਨਹੀਂ ਕਰਨਾ ਚਾਹੁੰਦੀ ਸੀ। ਸੋਚਿਆ ਸ਼ਾਇਦ ਪੁੱਤ ਨਾਲ ਗੱਲ ਕਰਨ ਦੀ ਉਮੀਦ ਨਾਲ ਹੀ ਬੁੱਢੀ ਮਾਂ ਛੁੱਟੀ ਦਾ ਦਿਨ ਹੁੰਦੇ ਹੋਏ ਵੀ ਮੇਰੇ ਘਰ ਆਈ ਹੈ। ਆਖਰ ਮਾਂ ਤਾਂ ਮਾਂ ਹੀ ਹੁੰਦੀ ਹੈ, ਪੁੱਤ ਯਾਦ ਕਰੇ ਜਾਂ ਨਾ ਕਰੇ।
ਪਰ ਮਾਂ ਦਾ ਦਿਲ ਪੁੱਤ ਨੂੰ ਮਿਲਣ ਲਈ ਹਰ ਸਮੇਂ ਕਰਦਾ ਹੈ। ਮਾਂ ਆਪਣੀ ਔਲਾਦ ਨੂੰ ਹਰ ਸਮੇਂ ਯਾਦ ਕਰਦੀ ਹੈ। ਸ਼ਾਲਿਨੀ ਬੁੱਢੀ ਮਾਂ ਨੂੰ ਘਰ ਦੇ ਅੰਦਰ ਬੁਲਾ ਕੇ ਗਈ। ਕੰਮ ਤਾਂ ਕੁਝ ਵੀ ਕਰਨ ਨੂੰ ਨਹੀਂ ਸੀ, ਇਸ ਲਈ ਉਸਨੇ ਉਸ ਨੂੰ ਬੈਠਣ ਲਈ ਕਿਹਾ। ਬੁੱਢੀ ਮਾਂ ਸ਼ਾਲਿਨੀ ਦੇ ਫੋਨ ਨੂੰ ਬੜੇ ਧਿਆਨ ਨਾਲ ਦੇਖ ਰਹੀ ਸੀ। ਜਦ ਵੀ ਕੋਈ ਫੋਨ ਆਉਂਦਾ, ਬੁੱਢੀ ਮਾਂ ਸਮਝਦੀ ਕਿ ਉਸਦੇ ਪੁੱਤ ਦਾ ਫੋਨ ਆਇਆ ਹੋਵੇਗਾ। ਸ਼ਾਲਿਨੀ ਜਦ ਫੋਨ ਚੁੱਕ ਕੇ ਹੈਲੋ ਕਹਿੰਦੀ ਤਾਂ ਬੁੱਢੀ ਮਾਂ ਨੂੰ ਬੜੀ ਖੁਸ਼ੀ ਹੁੰਦੀ ਸੀ। ਉਹਨਾਂ ਦੀਆਂ ਅੱਖਾਂ ਪੁੱਤ ਨਾਲ ਗੱਲ ਕਰਨ ਦੀ ਖੁਸ਼ੀ ਨਾਲ ਚਮਕ ਉੱਠੀਆਂ। ਬੁੱਢੀ ਮਾਂ ਨੂੰ ਲੱਗਦਾ ਸੀ ਕਿ ਉਹਨਾਂ ਦੇ ਪੁੱਤ ਦਾ ਫੋਨ ਆਇਆ ਹੈ, ਪਰ ਉਹ ਫੋਨ ਸ਼ਾਲਿਨੀ ਦੇ ਕਿਸੇ ਰਿਸ਼ਤੇਦਾਰ ਦਾ ਹੁੰਦਾ ਜੋ ਦੀਵਾਲੀ ਦੀ ਵਧਾਈ ਦੇਣ ਲਈ ਆਇਆ ਹੁੰਦਾ। ਇਹ ਦੇਖ ਕੇ ਬੁੱਢੀ ਮਾਂ ਨਿਰਾਸ਼ ਹੋ ਜਾਂਦੀ ਤੇ ਫਿਰ ਵਾਪਸ ਉਸੇ ਜਗ੍ਹਾ ਤੇ ਬੈਠ ਜਾਂਦੀ। ਸਵੇਰ ਤੋਂ ਲੈ ਕੇ ਸ਼ਾਮ ਦੇ 4 ਵੱਜ ਚੁੱਕੇ ਸੀ। ਬੁੱਢੀ ਮਾਂ ਸ਼ਾਲਿਨੀ ਦੇ ਘਰ ਇੱਕ ਫੋਨ ਦੇ ਇੰਤਜ਼ਾਰ ਵਿੱਚ ਬੈਠੀ ਸੀ। ਸ਼ਾਲਿਨੀ ਨੇ ਕਿਹਾ, ਕਾਕੀ, ਹੁਣ ਤਾਂ 4 ਵੀ ਵੱਜ ਚੁੱਕੇ ਹਨ। ਫੋਨ ਆਉਣਾ ਹੁੰਦਾ ਤਾਂ ਹੁਣ ਤੱਕ ਆ ਜਾਂਦਾ। ਕਦ ਤੱਕ ਇੰਤਜ਼ਾਰ ਕਰਦੇ ਰਹੋਗੇ? ਰਾਤ ਹੋਣ ਵਾਲੀ ਹੈ, ਹੁਣ ਤੁਸੀਂ ਆਪਣੇ ਘਰ ਜਾਓ ਤੇ ਦੀਵਾਲੀ ਦੀ ਤਿਆਰੀ ਕਰੋ। ਇੰਨਾ ਕਹਿ ਕੇ ਸ਼ਾਲਿਨੀ ਆਪਣੇ ਘਰ 'ਚ ਰੰਗੋਲੀ ਬਣਾਉਣ ਲੱਗੀ। ਬੁੱਢੀ ਮਾਂ ਵੀ ਸ਼ਾਲਿਨੀ ਦੇ ਕੋਲ ਜਾ ਕੇ ਬੈਠ ਗਈ ਤੇ ਰੰਗੋਲੀ ਬਣਵਾਉਣ ਲੱਗੀ। ਸ਼ਾਲਿਨੀ ਬੁੱਢੀ ਮਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਉਸਨੇ ਬੁੱਢੀ ਮਾਂ ਨੂੰ ਰੰਗੋਲੀ ਬਣਾਉਣ ਤੋਂ ਮਨਾ ਨਹੀਂ ਕੀਤਾ। ਬੁੱਢੀ ਮਾਂ ਸ਼ਾਲਿਨੀ ਦੇ ਨਾਲ ਬੈਠ ਕੇ ਰੰਗੋਲੀ ਦੇ ਰੰਗ ਭਰਨ ਲੱਗੀ। ਮਾਂ ਦੀਆਂ ਅੱਖਾਂ 'ਚ ਆਪਣੇ ਪੁੱਤ ਤੋਂ ਅਲੱਗ ਹੁੰਦੇ ਸਮੇਂ ਦਾ ਦ੍ਰਿਸ਼ ਘੁੰਮ ਰਿਹਾ ਸੀ, ਜਦ ਉਹ ਦਿੱਲੀ ਗਿਆ ਸੀ ਤਾਂ ਆਪਣੀ ਮਾਂ ਨਾਲ ਲਿਪਟ ਕੇ ਖੂਬ ਰੋਇਆ ਸੀ ਤੇ ਉਸਨੇ ਕਿਹਾ ਸੀ, ਮਾਂ, ਤੂੰ ਮੇਰਾ ਇੰਤਜ਼ਾਰ ਕਰੀਂ, ਮੈਂ ਖੂਬ ਪੈਸਾ ਕਮਾ ਕੇ ਲਿਆਵਾਂਗਾ ਤੇ ਤੇਰੀਆਂ ਅੱਖਾਂ ਦਾ ਆਪਰੇਸ਼ਨ ਕਰਾਵਾਂਗਾ। ਮਾਂ ਦੀਆਂ ਅੱਖਾਂ 'ਚ ਬਸ ਉਹੀ ਇੱਕ ਉਮੀਦ ਦੀ ਕਿਰਨ ਸੀ ਕਿ ਪੁੱਤ ਆਵੇਗਾ ਤੇ ਮੇਰੀਆਂ ਅੱਖਾਂ ਦਾ ਆਪਰੇਸ਼ਨ ਕਰਾਵੇਗਾ। ਦੋਸਤੋ, ਬੁੱਢੀ ਮਾਂ ਦੇ ਪਿੰਡ ਦਾ ਇੱਕ ਆਦਮੀ ਕੁਝ ਦਿਨ ਪਹਿਲਾਂ ਕੰਮ ਦੀ ਤਲਾਸ਼ ਵਿੱਚ ਦਿੱਲੀ ਗਿਆ ਸੀ। ਉਹ ਆਦਮੀ ਬੁੱਢੀ ਮਾਂ ਦੇ ਪੁੱਤ ਨੂੰ ਦਿੱਲੀ ਮਿਲਿਆ ਸੀ। ਉਸਨੇ ਬੁੱਢੀ ਮਾਂ ਦਾ ਸਾਰਾ ਹਾਲ ਉਸਦੇ ਪੁੱਤ ਨੂੰ ਕਿਹਾ ਸੀ ਕਿ ਤੇਰੀ ਮਾਂ ਤੇਰੀ ਯਾਦ 'ਚ ਬਹੁਤ ਬਾਵਲੀ ਹੋ ਗਈ ਹੈ। ਉਸ ਨੂੰ ਅੱਖਾਂ ਤੋਂ ਬਹੁਤ ਘੱਟ ਦਿਸਦਾ ਹੈ ਤੇ ਉਹ ਹਰ ਸਮੇਂ ਤੈਨੂੰ ਮਿਲਣ ਲਈ ਤਰਸਦੀ ਰਹਿੰਦੀ ਹੈ। ਤੂੰ ਵੀ ਸਮਾਂ ਕੱਢ ਕੇ ਉਹਨਾਂ ਨਾਲ ਗੱਲ ਕਰ ਲਿਆ ਕਰ, ਕਿਉਂਕਿ ਇੱਕ ਤੂੰ ਹੀ ਤਾਂ ਹੈ ਜੋ ਉਸਦੀ ਆਖਰੀ ਉਮੀਦ ਹੈ। ਕਦੇ-ਕਦੇ ਆਪਣੀ ਮਾਂ ਦੀ ਖੈਰ ਖਬਰ ਲੈਂਦਾ ਰਿਹਾ ਕਰ, ਉਸਦੇ ਲਈ ਤਾਂ ਤੂੰ ਹੀ ਉਸਦਾ ਸੰਸਾਰ ਹੈ। ਬੁੱਢੀ ਮਾਂ ਦੇ ਪੁੱਤ ਨੇ ਕਿਹਾ, ਉਹ ਬਹੁਤ ਬਿਜ਼ੀ ਰਹਿੰਦਾ ਹੈ, ਇਸ ਲਈ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ। ਉਸ ਆਦਮੀ ਨੇ ਬੁੱਢੀ ਮਾਂ ਦੇ ਪੁੱਤ ਤੋਂ ਉਸਦਾ ਮੋਬਾਈਲ ਨੰਬਰ ਲੈ ਲਿਆ ਸੀ ਤੇ ਪਿੰਡ ਜਾ ਕੇ ਬੁੱਢੀ ਮਾਂ ਨੂੰ ਦੱਸਿਆ ਸੀ ਕਿ ਉਹ ਦਿੱਲੀ 'ਚ ਉਹਨਾਂ ਦੇ ਪੁੱਤ ਨੂੰ ਮਿਲਿਆ ਸੀ। ਉਹਨਾਂ ਦਾ ਪੁੱਤ ਦਿੱਲੀ 'ਚ ਇੱਕ ਫੈਕਟਰੀ 'ਚ ਕੰਮ ਕਰਦਾ ਹੈ ਤੇ ਉੱਥੇ ਹੀ ਉਸਨੇ ਇੱਕ ਕੁੜੀ ਨਾਲ ਵਿਆਹ ਕਰਕੇ ਆਪਣਾ ਘਰ ਵਸਾ ਲਿਆ ਹੈ।
ਪੁੱਤ ਦੇ ਵਿਆਹ ਦੀ ਗੱਲ ਸੁਣ ਕੇ ਬੁੱਢੀ ਮਾਂ ਨੂੰ ਵਿਸ਼ਵਾਸ ਨਾ ਹੋਇਆ। ਉਹਨਾਂ ਨੂੰ ਲੱਗਿਆ ਕਿ ਉਹ ਆਦਮੀ ਉਹਨਾਂ ਤੋਂ ਸੜਦਾ ਹੈ, ਇਸ ਲਈ ਪੁੱਤ ਦੇ ਵਿਆਹ ਕਰਨ ਦੀ ਗੱਲ ਕਹਿ ਰਿਹਾ ਹੈ। ਬੁੱਢੀ ਮਾਂ ਨੂੰ ਲੱਗਦਾ ਸੀ ਕਿ ਉਸਦਾ ਪੁੱਤ ਉਸ ਤੋਂ ਪੁੱਛੇ ਬਿਨਾਂ ਕੱਪੜੇ ਤੱਕ ਨਹੀਂ ਪਾਉਂਦਾ ਸੀ, ਤਾਂ ਵਿਆਹ ਕੀ ਕਰੇਗਾ? ਪਰ ਉਸ ਨੂੰ ਕੀ ਪਤਾ ਸੀ ਕਿ ਕਿਵੇਂ ਪਲ ਭਰ ਵਿੱਚ ਰਿਸ਼ਤੇ ਪਰਾਏ ਹੋ ਜਾਂਦੇ ਹਨ। ਉਹ ਆਦਮੀ ਜੋ ਉਹਨਾਂ ਦੇ ਪੁੱਤ ਦਾ ਫੋਨ ਨੰਬਰ ਲੈ ਕੇ ਆਇਆ ਸੀ, ਬੁੱਢੀ ਮਾਂ ਨੇ ਉਹ ਨੰਬਰ ਸ਼ਾਲਿਨੀ ਨੂੰ ਦਿੱਤਾ ਤੇ ਫੋਨ ਲਗਵਾਇਆ। ਕਿਸੇ ਔਰਤ ਨੇ ਫੋਨ ਚੁੱਕਿਆ ਸੀ ਤੇ ਉਸਨੇ ਕਿਹਾ ਕਿ ਉਸਦਾ ਪਤੀ ਘਰੇ ਨਹੀਂ ਹੈ, ਮੈਂ ਉਸਦੀ ਪਤਨੀ ਬੋਲ ਰਹੀ ਹਾਂ। ਇਹ ਸੁਣ ਕੇ ਬੁੱਢੀ ਮਾਂ ਨੂੰ ਧੱਕਾ ਜਿਹਾ ਲੱਗਿਆ। ਬੁੱਢੀ ਮਾਂ ਸੋਚਣ ਲੱਗੀ ਕਿ ਉਹ ਆਦਮੀ ਠੀਕ ਕਹਿ ਰਿਹਾ ਸੀ, ਸੱਚਮੁੱਚ ਉਸਦੇ ਪੁੱਤ ਨੇ ਵਿਆਹ ਕਰ ਲਿਆ ਹੈ। ਬੁੱਢੀ ਮਾਂ ਨੇ ਉਸ ਔਰਤ ਨੂੰ ਕਿਹਾ, ਪੁੱਤ, ਮੈਂ ਉਸਦੀ ਮਾਂ ਬੋਲ ਰਹੀ ਹਾਂ, ਮੈਂ ਉਸ ਨਾਲ ਗੱਲ ਕਰਨੀ ਹੈ। ਉਸ ਔਰਤ ਨੇ ਕਿਹਾ, ਮਾਂ ਪ੍ਰਣਾਮ, ਤੇ ਨਾਲ ਹੀ ਕਿਹਾ ਕਿ ਉਹਨਾਂ ਦਾ ਪੁੱਤ ਹਲੇ ਘਰੇ ਨਹੀਂ ਹੈ, ਉਹ ਫੈਕਟਰੀ 'ਚ ਕੰਮ ਕਰਨ ਲਈ ਗਿਆ ਹੈ, ਕੱਲ੍ਹ ਉਹ ਉਹਨਾਂ ਦੀ ਗੱਲ ਕਰਵਾ ਦੇਵੇਗੀ। ਬੁੱਢੀ ਮਾਂ ਇੱਕ ਉਮੀਦ ਦੇ ਨਾਲ ਕਿ ਅੱਜ ਪੁੱਤ ਨਾਲ ਗੱਲ ਹੋਵੇਗੀ, ਦੀਵਾਲੀ ਦਾ ਦਿਨ ਹੁੰਦੇ ਹੋਏ ਵੀ ਸ਼ਾਲਿਨੀ ਮੈਡਮ ਦੇ ਘਰ ਸਵੇਰ ਤੋਂ ਆ ਕੇ ਬੈਠ ਗਈ। ਸ਼ਾਮ ਦੇ 4 ਵੱਜ ਚੁੱਕੇ ਸੀ, ਪਰ ਪੁੱਤ ਦਾ ਫੋਨ ਨਾ ਆਇਆ। ਮਾਂ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਬੁੱਢੀ ਮਾਂ ਨੇ ਸ਼ਾਲਿਨੀ ਮੈਡਮ ਨੂੰ ਕਿਹਾ, ਬਹੂ ਨੂੰ ਇੱਕ ਵਾਰ ਤੁਸੀਂ ਹੀ ਫੋਨ ਮਿਲਾ ਦਿਓ, ਕੀ ਪਤਾ ਮੇਰਾ ਪੁੱਤ ਭੁੱਲ ਗਿਆ ਹੋਵੇ। ਅੱਜ ਦੀਵਾਲੀ ਹੈ, ਹੋ ਸਕਦਾ ਹੈ ਦੀਵਾਲੀ ਦੀ ਤਿਆਰੀ ਵਿੱਚ ਲੱਗਿਆ ਹੋਵੇ। ਬੁੱਢੀ ਮਾਂ ਦੇ ਤਰਲਾ ਕਰਨ ਤੇ ਸ਼ਾਲਿਨੀ ਨੇ ਫੋਨ ਲਗਾਇਆ। ਫੋਨ ਕਿਸੇ ਮਰਦ ਨੇ ਚੁੱਕਿਆ ਸੀ। ਸ਼ਾਲਿਨੀ ਨੇ ਕਿਹਾ, ਪ੍ਰਕਾਸ਼, ਤੇਰੀ ਮਾਂ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹੈ। ਉਧਰੋਂ ਜਵਾਬ ਆਇਆ, ਮੈਡਮ, ਇੱਥੇ ਕੋਈ ਪ੍ਰਕਾਸ਼ ਨਹੀਂ ਰਹਿੰਦਾ, ਪਲੀਜ਼ ਇਸ ਨੰਬਰ ਤੇ ਹੁਣ ਦੁਬਾਰਾ ਫੋਨ ਨਾ ਲਗਾਉਣਾ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਫੋਨ ਕੱਟਣ ਤੋਂ ਬਾਅਦ ਸ਼ਾਲਿਨੀ ਨੇ ਬੁੱਢੀ ਮਾਂ ਵੱਲ ਦੇਖਿਆ, ਜੋ ਅੱਖਾਂ 'ਚ ਇੱਕ ਉਮੀਦ ਲਈ ਉਸ ਵੱਲ ਟਕਟਕੀ ਲਗਾ ਕੇ ਦੇਖ ਰਹੀ ਸੀ। ਇਹ ਦੇਖ ਕੇ ਸ਼ਾਲਿਨੀ ਦਾ ਦਿਲ ਭਰ ਆਇਆ। ਬੁੱਢੀ ਮਾਂ ਨੇ ਬੜੀ ਆਸ ਦੇ ਨਾਲ ਪੁੱਛਿਆ, ਕੀ ਹੋਇਆ ਸ਼ਾਲਿਨੀ ਮੈਡਮ? ਸ਼ਾਲਿਨੀ ਨੇ ਝੂਠ ਬੋਲਣਾ ਹੀ ਠੀਕ ਸਮਝਿਆ, ਕਿਉਂਕਿ ਉਹ ਸੱਚ ਬੋਲ ਕੇ ਮਾਂ ਦੇ ਦਿਲ ਨੂੰ ਦੁਖਾਉਣਾ ਨਹੀਂ ਚਾਹੁੰਦੀ ਸੀ। ਸ਼ਾਲਿਨੀ ਨੇ ਕਿਹਾ, ਕੁਝ ਨਹੀਂ ਮਾਂ ਜੀ, ਫੋਨ ਠੀਕ ਨਾਲ ਕੰਮ ਨਹੀਂ ਕਰ ਰਿਹਾ, ਉਧਰੋਂ ਸਹੀ ਢੰਗ ਨਾਲ ਆਵਾਜ਼ ਨਹੀਂ ਆ ਰਹੀ। ਬੁੱਢੀ ਮਾਂ ਨੇ ਕਿਹਾ, ਕੋਈ ਗੱਲ ਨਹੀਂ, ਕੱਲ੍ਹ ਫਿਰ ਤੋਂ ਫੋਨ ਲਗਾ ਕੇ ਦੇਖ ਲੈਣਾ, ਸ਼ਾਇਦ ਪੁੱਤ ਨਾਲ ਗੱਲ ਹੋ ਜਾਵੇ। ਇੰਨਾ ਕਹਿ ਕੇ ਬੁੱਢੀ ਮਾਂ ਨਿਰਾਸ਼ ਹੋ ਕੇ ਆਪਣੇ ਘਰ ਨੂੰ ਜਾਣ ਲੱਗੀ। ਸ਼ਾਲਿਨੀ ਮੈਡਮ ਵੀ ਅੱਜ ਬਹੁਤ ਦੁਖੀ ਸੀ। ਸੋਚਣ ਲੱਗੀ ਕਿ ਲੋਕ ਇੰਨੇ ਖੁਦਗਰਜ਼ ਕਿਵੇਂ ਹੋ ਜਾਂਦੇ ਹਨ, ਇੰਨੇ ਪੱਥਰ ਦਿਲ ਕਿਵੇਂ ਹੋ ਜਾਂਦੇ ਹਨ। ਇੱਕ ਪੁੱਤ ਮਾਂ ਨਾਲ 2 ਮਿੰਟ ਗੱਲ ਵੀ ਨਹੀਂ ਕਰ ਸਕਦਾ। ਸਾਲਾਂ ਪੁਰਾਣੇ ਉਸ ਅਟੁੱਟ ਰਿਸ਼ਤੇ ਨੂੰ ਪਲ ਭਰ ਵਿੱਚ ਪਰਾਇਆ ਕਰ ਦਿੱਤਾ। ਸ਼ਾਲਿਨੀ ਇੱਕ ਗੱਲ ਤਾਂ ਸਮਝ ਗਈ ਸੀ ਕਿ ਫੋਨ ਤੇ ਗੱਲ ਕਰਨ ਵਾਲਾ ਆਦਮੀ ਇੱਕ ਪਤੀ ਹੋ ਸਕਦਾ ਹੈ, ਪੈਸੇ ਦੇ ਪਿੱਛੇ ਭੱਜਣ ਵਾਲਾ ਆਦਮੀ ਹੋ ਸਕਦਾ ਹੈ, ਸ਼ਹਿਰ 'ਚ ਵਸਣ ਵਾਲਾ ਸਵਾਰਥੀ ਝੂਠਾ ਇਨਸਾਨ ਹੋ ਸਕਦਾ ਹੈ। ਸ਼ਾਲਿਨੀ ਕੁਝ ਦੇਰ ਤੱਕ ਸੋਚਦੀ ਰਹੀ। ਉਸ ਤੋਂ ਬਾਅਦ ਉਹਨਾਂ ਨੇ ਅਲਮਾਰੀ 'ਚੋਂ 10,000 ਰੁਪਏ ਕੱਢੇ।
ਤੇ ਬੁੱਢੀ ਮਾਂ ਨੂੰ ਆਵਾਜ਼ ਲਗਾਉਣ ਲੱਗੀ, ਜੋ ਹਲੇ ਗੇਟ ਦੇ ਬਾਹਰ ਪਹੁੰਚੀ ਸੀ। ਸ਼ਾਲਿਨੀ ਦੀ ਆਵਾਜ਼ ਸੁਣ ਕੇ ਮਾਂ ਨੂੰ ਲੱਗਿਆ ਸ਼ਾਇਦ ਪੁੱਤ ਦਾ ਫੋਨ ਆ ਗਿਆ ਹੋਵੇਗਾ। ਇੱਕ ਪਲ ਲਈ ਉਸਦੇ ਚਿਹਰੇ ਤੇ ਖੁਸ਼ੀ ਆਈ। ਸ਼ਾਲਿਨੀ ਨੇ ਕਿਹਾ, ਮਾਂ ਜੀ, ਤੁਹਾਡੇ ਪੁੱਤ ਦਾ ਫੋਨ ਤਾਂ ਨਹੀਂ ਲੱਗ ਰਿਹਾ, ਪਰ ਉਸਦਾ ਮੈਸੇਜ ਆਇਆ ਹੈ। ਉਸਨੇ ਤੁਹਾਨੂੰ 10,000 ਰੁਪਏ ਦੇਣ ਨੂੰ ਕਿਹਾ ਹੈ ਤੇ ਕਿਹਾ ਹੈ ਕਿ ਜਦੋਂ ਆਵੇਗਾ ਤਾਂ ਉਹ ਪੈਸੇ ਵਾਪਸ ਕਰ ਦੇਵੇਗਾ। ਇਹਨਾਂ ਪੈਸਿਆਂ ਨਾਲ ਮੇਰੀ ਮਾਂ ਆਪਣੀਆਂ ਅੱਖਾਂ ਦਾ ਇਲਾਜ ਕਰਵਾ ਲਵੇਗੀ। ਸ਼ਾਲਿਨੀ ਨੇ ਉਹ ਪੈਸੇ ਦਿੰਦੇ ਹੋਏ ਕਿਹਾ, ਲਓ ਮਾਂ ਜੀ, ਇਹ ਪੈਸੇ ਰੱਖ ਲਓ। ਬੁੱਢੀ ਮਾਂ ਦੀਆਂ ਅੱਖਾਂ 'ਚ ਹੰਝੂ ਆ ਗਏ। ਉਹਨਾਂ ਨੇ ਆਪਣੀਆਂ ਅੱਖਾਂ ਨੂੰ ਸਾਫ਼ ਕਰਦੇ ਹੋਏ ਉਹ ਪੈਸੇ ਲੈ ਲਏ ਤੇ ਕਿਹਾ, ਮੈਨੂੰ ਵਿਸ਼ਵਾਸ ਸੀ ਕਿ ਮੇਰਾ ਪੁੱਤ ਮੈਨੂੰ ਭੁੱਲ ਨਹੀਂ ਸਕਦਾ। ਉਸ ਨੂੰ ਮੇਰੀਆਂ ਅੱਖਾਂ ਦੀ ਬਹੁਤ ਚਿੰਤਾ ਸੀ। ਦੋਸਤੋ, ਮਾਂ ਦੇ ਮਨ 'ਚ ਸ਼ਾਲਿਨੀ ਨੇ ਪੁੱਤ ਦੇ ਪਿਆਰ ਨੂੰ ਜਿਉਂਦਾ ਬਣਾਏ ਰੱਖਿਆ ਤਾਂ ਜੋ ਉਮੀਦ ਦੇ ਨਾਲ ਉਸਦਾ ਬੁਢਾਪਾ ਕੱਟ ਸਕੇ ਤੇ ਉਹਨਾਂ ਦਾ ਪੁੱਤ ਦੇ ਭੁੱਲਣ ਦਾ ਕੋਈ ਸਦਮਾ ਨਾ ਲੱਗੇ। ਸ਼ਾਲਿਨੀ ਵੀ ਉਸ ਦਿਨ ਦੁਖੀ ਹੋ ਕੇ ਰੋਣ ਲੱਗੀ। ਉਹਨਾਂ ਨੇ ਫੈਸਲਾ ਕੀਤਾ ਕਿ ਬੁੱਢੀ ਮਾਂ ਨੂੰ ਉਸਦਾ ਪੁੱਤ ਤਾਂ ਭੁੱਲ ਹੀ ਗਿਆ ਹੈ, ਅੱਜ ਤੋਂ ਮੈਂ ਹੀ ਉਹਨਾਂ ਦੀ ਧੀ ਬਣ ਕੇ ਉਹਨਾਂ ਦਾ ਸਾਰਾ ਖਿਆਲ ਰੱਖਾਂਗੀ ਤਾਂ ਜੋ ਇੱਕ ਮਾਂ ਦਾ ਵਿਸ਼ਵਾਸ ਜ਼ਿੰਦਾ ਰਹੇ। ਪੁੱਤ ਨੇ ਤਾਂ ਆਪਣੀ ਮਾਂ ਨੂੰ ਮਾਰ ਦਿੱਤਾ ਉਸ ਨੂੰ ਭੁਲਾ ਕੇ, ਪਰ ਮਾਂ ਦੇ ਦਿਲ 'ਚ ਬੈਠਾ ਪੁੱਤ ਜ਼ਿੰਦਗੀ ਭਰ ਜਿਉਂਦਾ ਰਹਿਣਾ ਚਾਹੀਦਾ ਹੈ। ਜਿਸ ਦਿਨ ਮਾਂ ਨੇ ਆਪਣੀ ਔਲਾਦ ਨੂੰ ਭੁਲਾ ਦਿੱਤਾ, ਉਸ ਦਿਨ ਸੰਸਾਰ 'ਚ ਕੁਝ ਵੀ ਨਹੀਂ ਰਹੇਗਾ। ਕਹਿੰਦੇ ਹਨ, ਪੁੱਤ ਕਪੁੱਤ ਹੋ ਸਕਦਾ ਹੈ, ਮਾਤਾ ਕੁਮਾਤਾ ਨਹੀਂ। ਲੋਕ ਆਪਣੇ ਸਵਾਰਥ ਵਿੱਚ ਇੰਨੇ ਡੁੱਬ ਜਾਂਦੇ ਹਨ ਕਿ ਰਿਸ਼ਤਿਆਂ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਭੁਲਾ ਦਿੰਦੇ ਹਨ। ਮਾਂ ਪਿਓ ਨੂੰ ਭੁਲਾਉਣ ਦਾ ਮਤਲਬ ਹੈ ਆਪਣੇ ਧਰਮ ਨੂੰ ਭੁਲਾ ਦੇਣਾ, ਆਪਣੇ ਭਗਵਾਨ ਨੂੰ ਭੁਲਾ ਦੇਣਾ, ਆਪਣੇ ਸਵਾਭਿਮਾਨ ਨੂੰ ਭੁਲਾ ਦੇਣਾ, ਆਪਣੇ ਆਪ ਨੂੰ ਭੁਲਾ ਦੇਣਾ। ਇਹੋ ਜਿਹੇ ਮਨੁੱਖ ਤੇ ਸ਼ਰਮ ਆਉਂਦੀ ਹੈ। ਇਹੋ ਜਿਹੇ ਮਨੁੱਖ ਜਾਨਵਰਾਂ ਤੋਂ ਵੀ ਗਏ ਗੁਜ਼ਰੇ ਹੁੰਦੇ ਹਨ। ਦੋਸਤੋ, ਕੀ ਸ਼ਾਲਿਨੀ ਨੇ ਝੂਠ ਬੋਲ ਕੇ ਤੇ ਇੱਕ ਮਾਂ ਦਾ ਦਿਲ ਰੱਖ ਕੇ ਸਹੀ ਕੀਤਾ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਦੋਸਤੋ, ਜੇਕਰ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੂ ਲਿਆ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।